ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਬੁਰਜ ਥਰੋੜ ਤੇ ਬਾਈ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ, ਤਹਿਸੀਲ ਬਾਈ ਇਹਨੂੰ ਭਗਤਾ ਭਾਈ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੈ ਜੀ।
ਨਾਮ ਕੀ ਹੈ ਬਾਈ ਜੀ ਆਪਣਾ?
ਬਿੱਕਰ ਸਿੰਘ ਜੀ।
ਬਾਈ ਦਾ ਨਾਮ ਹੈਗਾ ਬਿੱਕਰ ਸਿੰਘ। ਬਾਈ ਜੀ, ਆਪਣੇ ਘਰ ਆਉਣਾ ਹੋਵੇ, ਕੀ ਐਡਰੈਸ ਆ ਜੀ ਆਪਣਾ?
ਆਪਣੇ ਬਸ ਠੇਕੇ ਦੇ ਲਵੇ ਹੀ ਘਰ ਆ ਆਪਣਾ।
ਠੀਕ ਹੋ ਜੀ।
ਹਾਂਜੀ, ਪਹਿਲਾਂ ਹੀ ਦੂਜਾ ਘਰ।
ਠੀਕ ਹੋ ਜੀ। ਜਦੋਂ ਆਪਾਂ ਬਾਈ ਪਿੰਡ 'ਚ ਐਂਟਰ ਕਰਦੇ ਹਾਂ ਤੇ ਮੋੜ ਤੇ ਬਾਈ ਇੱਕ ਠੇਕਾ ਆਉਂਦਾ, ਬਾਈ ਦੇ ਠੇਕੇ ਦੇ ਨਜ਼ਦੀਕ ਘਰ ਆ ਬਾਈ ਦਾ। ਤੇ ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਕੰਟੈਕਟ ਨੰਬਰ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਦੱਸੋ ਬਾਈ ਜੀ, ਵੈੜ ਦੀ ਕੀ ਡਿਟੇਲ ਆ ਜੀ?
ਇਹ ਜੀ ਪਿਛਲੇ ਸੂਏ 20-22 ਲੀਟਰ ਦੁੱਧ ਦਿੱਤਾ ਜੀ ਇਹਨੇ।
ਬਾਈ ਜੀ ਪਿਛਲੇ ਸੂਏ 22 ਲੀਟਰ ਦਾ ਦਿੱਤਾ। ਤੇ ਕਿਹੜੇ ਸੂਏ ਸੂਣੀ ਆ ਜੀ ਇਸ ਵਾਰੀ ਇਹ?
ਇਹ ਦੂਜੇ ਸੂਏ ਸੂਏ।
ਦੂਜਾ ਸੂਆ ਸੂਣਾ। ਕਿੰਨੇ ਦਿਨਾਂ ਦੀ ਕੱਚੀ ਹੈ ਜੀ ਇਹ?
ਇਹ ਵੀਰੇ 5-7 ਦਿਨ ਲਾਊਗੀ ਹੁਣ।
5-7 ਦਿਨਾਂ ਦੀ ਕੱਚੀ ਆ ਬਾਈ। ਤੁਸੀਂ ਹਵਾਨਾ ਵੇਖ ਸਕਦੇ ਹੋ, ਬਹੁਤ ਜ਼ਿਆਦਾ ਸ਼ਾਨਦਾਰ ਆ, ਬਾਡੀ ਬਣਤਰ ਦੀ ਚੰਗੀ ਆ, ਦੇਖ ਸਕਦੇ ਹੋ। ਕੱਢ ਲਓ ਬਾਹਰ ਮਾੜਾ ਜਿਹਾ, ਤੋਰਾ ਵਿਖਾ ਦਿਓ ਜੀ। ਦੇਖ ਸਕਦੇ ਹੋ ਬਈ ਮੂੰਹ ਮੱਥੇ ਦੀ ਚੰਗੀ ਆ, ਚੰਗੀ ਬਰੀਡ ਦੀ ਵੈੜ ਆ ਬਾਈ ਜੀ। ਹਵਾਨਾ ਤੁਸੀਂ ਵੇਖ ਸਕਦੇ ਹੋ, ਸ਼ਾਨਦਾਰ ਆ। ਦੂਜਾ ਸੂਆ ਬਾਈ ਇਸ ਵਾਰੀ ਸੂਣਾ, ਆਸ ਆ ਵੀ 24 ਤੋਂ 25 ਲੀਟਰ ਦੁੱਧ ਪਾਉਂਦੀ। ਤੇ ਪਹਿਲੇ ਸੂਏ 20-22 ਲੀਟਰ ਦੁੱਧ ਪਾਇਆ ਵੈੜ ਨੇ। ਰੰਗ ਰੂਪ ਦੀ ਦੇਖ ਸਕਦੇ ਹੋ ਬਾਈ ਜੀ, ਸ਼ਾਨਦਾਰ ਆ, ਸੋਹਣਾ ਹਵਾਨਾ। 4-5 ਦਿਨਾਂ ਨੂੰ ਹਜੇ ਸੂਣਾ ਬਾਈ ਜੀ। ਤੋਰ ਲਓ। ਠੰਡੀ ਸੀਲ ਪੂਰੀ ਆ ਬਾਈ। ਘਰ ਦੀ ਵੈੜ ਆ ਬਾਈ ਦੀ, ਵਪਾਰ ਲੈਣ ਦਾ ਕੋਈ ਕੰਮ ਨਹੀਂ, ਘਰੇਲੂ ਪਸ਼ੂ ਵਿਕਾਊ ਆ। ਹਵਾਨਾ ਦੇਖ ਸਕਦੇ ਹੋ ਬਾਈ ਜੀ, ਬਹੁਤ ਜ਼ਿਆਦਾ ਸ਼ਾਨਦਾਰ ਆ। ਵੈੜ ਦੀ ਕੁਆਲਿਟੀ ਬਹੁਤ ਜ਼ਿਆਦਾ ਸ਼ਾਨਦਾਰ ਆ ਬਾਈ। ਬਾਈ ਜੀ ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਵੀਰੇ ਮੁੱਲ ਦੇਣ ਲੈਣੇ 75,000 ਰੁਪਏ।
75,000 ਰੁਪਇਆ ਬਾਈ ਡਿਮਾਂਡ ਕਰਦੇ ਆ। ਤੁਸੀਂ ਮੂੰਹ ਮੱਥੇ ਹੀ ਦੇਖ ਸਕਦੇ ਹੋ ਬਾਈ ਜੀ, ਚੰਗੀ ਆ। ਤੇ ਬਾਈ ਜੀ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਫੋਨ ਨੰਬਰ ਹੈ ਜੀ ਆਪਣਾ 94633 10993।
ਹਾਂਜੀ। ਇੱਕ ਵਾਰ ਫੇਰ ਬੋਲ ਦਿਓ ਜੀ।
94633 10993।
ਹਾਂਜੀ। ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਵੈੜ ਚੰਗੀ ਲੱਗੇ ਤੇ ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।